ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮੁੰਡੇ ਜੇ ਕੱਲ ਤੁਸੀਂ ਦੇਖਿਆ ਹੀ ਆ, ਤੇ ਅੱਜ ਫੇਰ ਉਹੀ ਕੰਮ ਹੋ ਗਿਆ ਆਪਣੇ ਸਟਾਰਟ। ਤੇ ਅੱਜ ਸਵੇਰੇ ਹੀ ਕਰ ਲਏ ਰੰਦਾ ਸਟਾਰਟ। ਆ ਸਾਡੇ ਬੀਬੀ ਨੇ ਆਪਣਾ ਇੰਟਰੋ ਕਰਾਉਣ। ਆਪਣਾ ਨਾਮ?
ਤੇਜਵਿੰਦਰ ਸਿੰਘ।
ਤੇਜਵਿੰਦਰ ਸਿੰਘ ਮਾਨ। ਹਾਂ, ਮਾਨ ਬ੍ਰਦਰਸ। ਚਲੋ ਜੀ, ਉਹ ਪਰਨਾ ਡਿੱਗ ਗਿਆ ਮੇਰਾ। ਇਹ ਪਰਨਾ ਮੈਂ ਤਾਂ ਲਿਆ ਅੱਜ ਕੱਲ ਯਾਰ, ਕੱਖੇ ਕੱਖ ਪੈ ਗਏ ਮੇਰੇ ਤਾਂ। ਕੱਲ ਬੁਰਾ ਹਾਲ ਹੋਇਆ ਪਿਆ, ਪਰਨਾ ਲਿਬੜ ਗਿਆ ਸਾਰਾ ਮੇਰਾ ਕੱਖਾਂ ਨਾਲ। ਵੀਰੇ, ਆਪਣੀ ਵੀ ਇੰਟਰੋ ਕਰਾਓ ਅੱਜ। ਤੁਹਾਡਾ ਨਾਮ?
ਕਰਨਵੀਰ ਸਿੰਘ।
ਕਰਨਵੀਰ ਸਿੰਘ, ਓਕੇ। ਇਹ ਇੰਡੀਆ ਦਾ ਪਹਿਲਾ ਟਰੈਕਟਰ ਹੈ ਜਿਹਦੇ ਦੋ ਸਟੀਅਰਿੰਗ ਆ ਨਾ। ਦੇਖ ਲਓ, ਇੱਕ ਸਟੀਅਰਿੰਗ, ਦੋ ਸਟੀਅਰਿੰਗ। ਵਾਹਿਗੁਰੂ ਸਤਿਨਾਮ। ਹੁਣ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ। ਲਓ ਜੀ ਮੁੰਡਿਓ, ਦੇਖ ਲਓ, ਆਹ ਅੱਜ ਕੰਬੋਟਾ ਚਲਾ ਰਿਹਾ ਮੈਂ। ਅੱਜ ਇਹਨਾਂ ਟਰੈਕਟਰ ਦੇ ਮੈਂ ਟਰਾਲੀਆਂ ਚਲਾਓ ਰੇ, ਧੁਆਈ ਕਰਨੀ ਆ। ਇਹਨਾਂ ਦਾ ਡਰਾਈਵਰ ਪਤਾ ਨਹੀਂ, ਉਹਨਾਂ ਦਾ ਬੰਦਾ ਨਹੀਂ ਆਇਆ। ਮੈਂ ਕਿਹਾ ਚੱਲ ਮੈਂ ਚਲਾਉਣਾ। ਕਾਰ ਪਈ ਆ ਨਿਰੀ ਕਾਰ। ਦੇਖੋ, ਦੋ ਟਰਾਲੀਆਂ ਖਾਲੀ ਕਰਤੀਆਂ। ਮੈਂ ਨਾ ਆਪ ਤੇਰਾ ਨਾਮ ਭੁੱਲ ਗਿਆ ਮੈਂ। ਮਨਵੀਰ? ਮਨੋਹਰ। ਤੈਨੂੰ ਕਿਆ ਕਿਹਾ ਨੂਰ ਕਿਹਾ ਕਰਾਂ? ਚੱਲ ਮਨੋਹਰ। ਇਹਨੂੰ ਉਹ ਕਹਿੰਦਾ ਮੈਂ ਉੱਥੇ ਟਰੈਕਟਰ ਖੜਾ ਇੱਕ, ਉਹ ਦਿਖਾ ਕੇ ਲਿਆਉਣਾ ਇਹਨੂੰ। ਬਹੁਤ ਸੋਹਣਾ 856 ਤਿਆਰ ਕਰ ਰਿਹਾ ਬਾਈ ਇਹਨੇ, ਹਨਾ? ਕਹਿੰਦਾ ਦੇਖ ਕੇ ਆਉਣਾ। ਅਸੀਂ ਵੀ ਦੇਖ ਕੇ, ਟਰਾਈ ਕਰਕੇ ਦੇਖ ਕੇ ਆਉਂਦੇ ਹਾਂ ਕਿੰਨਾ ਸੋਹਣਾ, ਕਿਆ ਸਿਸਟਮ ਵਧੀਆ ਵੱਜਦਾ। ਆਪਾਂ ਵੀ ਤਿਆਰ ਕਰਨਾ ਮੇਰੇ ਵਾਲਾ, ਪਤਾ ਤੈਨੂੰ? ਮੈਂ ਕੱਲ ਪਰਸੋਂ ਟਾਇਰ ਟੂਰ ਪੁੱਠੇ ਕਰਕੇ ਪਾਇਆ, ਟਰਬੋ ਲਿਆਉਣੀ ਆ ਹੁਣ ਮੈਂ ਥੋੜੇ ਦਿਨਾਂ ਤੱਕ ਟਰਬੋ ਲਾਉਣੀ ਆ, ਦੇਖੀ ਸੀਟੀਆਂ ਮਾਰਨ ਲੱਗ ਜਾਣਾ। ਨਜ਼ਾਰੇ ਲੈਣੇ ਆਪਾਂ ਪੂਰੇ ਜ਼ਿੰਦਗੀ ਦੇ, ਠੀਕ ਆ? ਮੈਂ ਤੇਰੇ ਕੋਲ ਲੈ ਕੇ ਆਉਂਗਾ, ਠੀਕ ਆ, ਤੇਰੇ ਪਿੰਡ, ਠੀਕ ਆ?
ਉਹ ਮੈਨੂੰ ਇਹ ਉਹੀ ਲੱਗਦਾ ਏ।
ਕਿਹੜਾ?
ਜਾਂ ਦੋ ਸਲਾਂਸਰ ਆ।
ਹਾਂ, ਕਿਹਦਾ ਹੈ?
ਇਹਦੀ ਇੰਸਟਾਗ੍ਰਾਮ 'ਤੇ ਬਹੁਤ ਚੜਾਈ ਆ।
ਹਾਂ ਹਾਂ, ਪੂਰੀ। ਚੱਲ ਆਪਾਂ ਦੇਖਦੇ ਹਾਂ। ਦੇਖੋ ਮੁੰਡੇ, ਪੂਰੀ ਹੈ ਗੱਲਬਾਤ ਸਿਰਾ।
ਡਬਲ ਬੈਟਰੀਆਂ ਵਾਸਤੇ ਪਲੇਟਫਾਰਮ। ਓਹੋ ਹੋ ਹੋ, ਉੱਪਰ ਬਹਿ ਕੇ ਦੇਖਦੇ ਆ। ਕ੍ਰੋਮ ਚ ਸਾਰੇ ਲਵਾਏ ਲਵਾਇਆ ਨੂੰ ਕ੍ਰੋਮ ਕਰਿਆ ਹੋਇਆ ਰਿਮਾਂ ਨਾਲ। ਸਟੀਅਰਿੰਗ ਦੇਖ ਲਓ ਮੁੰਡੇ ਦਾ। ਓਏ ਤੁਹਾਡੀ ਓਏ, ਵਾਹ ਜੀ। ਉਹ ਇੱਧਰ ਵਾਲਾ ਕਿੱਥੇ ਪੈਰਾ ਹੈ? ਨਹੀਂ, ਚੁੱਪ ਲਵਾਇਆ ਨਹੀਂ ਹੈਗਾ। ਉਹਦੀ ਸੀਟ ਜ਼ਿਆਦਾ ਬਹੁਤ ਕਰੀ ਵੀ ਬੂਫਰ ਕਰਕੇ ਲੱਤਾਂ ਹੀ ਉਰੇ ਰੱਖ ਕੇ ਚਲਾਉਣੀਆਂ ਪੈਂਦਾ ਹੁਣ। ਸਟੀਅਰਿੰਗ ਬੜਾ ਸੋਹਣਾ, ਛੋਟਾ ਜਿਹਾ, ਨਜ਼ਾਰਾ ਆਉਂਦਾ ਹੋਣਾ ਪੂਰਾ ਚਲਾਉਣਾ। ਵੀਰੇ, ਵੱਡੇ ਵੀਰੇ, ਦੇਖ ਲਾ, ਉਹਦਾ ਭੱਜ ਗਿਆ ਨਾਲ ਦਾ ਮੇਰਾ। ਲਓ ਜੀ ਮੁੰਡੇ, ਟਰੈਕਟਰ ਘੁਮਾ ਘੁਮਾ ਕੇ ਪਾਗਲ ਕਰਿਆ ਪਿਆ। 2-3 ਕਿੱਲਿਆਂ ਦਾ ਇਹ ਵਿੱਚੇ ਖਤਮ ਕਰਤਾ ਮੈਂ। ਦੇਖੋ, ਐਡਾ ਢੇਰ ਬਣਾਤਾ, ਬੜਾ ਸੋਹਣਾ ਲੱਗਦਾ। ਦਿਖਾਉਂਦਾ ਤੁਹਾਨੂੰ ਮੈਂ ਪਰਾਂ ਜਾ ਕੇ। ਆਹ ਹੁਣ ਟਰਾਲੀ ਖਾਲੀ ਹੋ ਗਈ। ਸਵੇਰ ਦੇ 4 ਵੱਜ ਗਏ। ਇਹ ਨਹੀਂ, ਦੇਖ ਲਓ, ਸਾਰਾ ਉਹਦੀ ਸ਼ੇਪ 'ਚ ਬਣਾਤਾ। ਉਹ ਪਰਲੀ ਨਾਲ ਦੇਖੋ, ਦੱਸੋ ਕੋਈ ਡਿਫਰੈਂਟ ਲੱਗਦਾ ਨਾ? ਬਸ ਤਰਪਾਲ ਐ, ਇਹਦੇ ਪਰ ਤਰਪਾਲ ਤਾਰਤੀ ਹੈ, ਇਹਦੇ ਪਰ ਤੋਂ ਉਹਦੇ ਪਰ ਤਰਪਾਲ ਦਈ ਹੋਈ ਹੈ। ਤੇ ਜੇ ਅਚਾਰ ਦਿਖਾ ਦਵਾਂ, ਉਹ ਨਵਾਂ, ਪੁਰਾਣਾ ਅਚਾਰ ਹੈ, ਇਹ ਨਵਾਂ। ਇਹ ਤਾਂ ਹਜੇ ਤਿਆਰ ਵੀ ਨਹੀਂ ਹੋਇਆ, ਉਹਨੇ ਪਏ ਪਏ ਨੇ ਤਿਆਰ ਹੋਣਾ, ਇੰਨਾ ਫਰਕ ਆ। ਟਰੈਕਟਰ ਆ ਜਾਪਾਨੀ ਟਰੈਕਟਰ ਆ, ਕੰਬੋਟਾ ਸਭ ਤੋਂ ਪੂਰੀ ਖਤਰਨਾਕ ਚੀਜ਼ ਹੈ। ਇਹਨੂੰ ਵਧੀਆ ਟਰੈਕਟਰ, ਕਾਰ ਵਰਗੀ ਚਲਾਈ ਹੈ, ਨਜ਼ਾਰੇਦਾਰ ਪੂਰੀ। ਗੇਅਰ ਐਨ ਪੈਂਦੇ ਮਲਾਈ ਵਾਂਗ, ਐਨ ਪੂਰੀ ਕਾਰ ਹੈ ਇੱਕ ਲੇਖੇ ਦੀ। ਵਧੀਆ ਕਾਰ, ਜਿੱਦਾਂ ਮਤਲਬ ਫੋਰਚੂਨਰ ਲਾ ਲਓ, ਮਤਲਬ ਹੈਵੀ ਥੋੜ੍ਹੀ ਚੱਲਦੀ ਹੁੰਦੀ, ਉੱਦਾਂ ਦੀ ਕਾਰ ਆ ਇਹ। ਸਕੋਰਪੀਓ, ਫੋਰਚੂਨਰ ਇੱਦਾਂ ਲਾ ਲਓ, ਵਧੀਆ ਚੱਲਦਾ ਇਹਨੂੰ ਪੂਰਾ ਨਜ਼ਾਰੇ ਦਾ। ਬਾਕੀ ਮਿਹਨਤਾਂ ਹੋ ਰਹੀਆਂ ਹੁਣ ਕਾਹਦੇ ਵਾਸਤੇ? ਇਹ ਟਰੈਕਟਰ ਤੇ ਟਾਇਰ ਪਾਉਣ ਵਾਸਤੇ ਤਾਂ ਮਿਹਨਤ ਹੋ ਰਹੀ ਆ। ਇਹ ਹੁਣ ਕੰਮ ਕਰਕੇ ਆ 20 ਦਿਨ ਦਾ ਕੰਮ ਆ ਬਸ, ਹੋਰ ਰਹਿ ਗਿਆ 15 ਦਿਨ ਦਾ ਕੰਮ। ਜਦ ਨੂੰ ਕਣਕਾਂ ਪੱਕ ਜਾਣੀਆਂ, ਮੁੜ ਕੇ ਕਿਹਨੇ ਉਹ ਕਰਨਾ। ਮੁੜ ਕੇ, ਕਿਉਂਕਿ ਜ਼ਿਆਦਾ ਟਾਈਮ ਨਹੀਂ ਨਾ ਚੱਲਣਾ ਕਣਕਾਂ ਤੋਂ ਪਹਿਲਾਂ ਪਹਿਲਾਂ ਚੱਲਣਾ। ਕਣਕ ਜਾਂ ਬੱਲ ਦੁੱਧੀਏ ਦਾਣੇ ਜੇ ਨਾਲੇ ਬਣਨਾ ਹੈ, ਦੁੱਧੀਆ ਜਿਹਾ ਦਾਣਾ ਹੁੰਦਾ ਨਾ ਜਦ ਕਣਕ 'ਚ, ਉਨਾ ਕੁ ਟਾਈਮ ਹੀ ਚੱਲਣਾ। ਮੁੜ ਕੇ ਇੱਕ ਦਾਣਾ ਪੱਕਣ ਲੱਗ ਗਿਆ, ਫਿਰ ਨਹੀਂ ਅਚਾਰ ਪੈਣਾ ਹੈਗਾ, ਫਿਰ ਆਪਣਾ ਕੰਮ ਬੰਦ। ਇੰਨੇ ਨੂੰ ਆਪਾਂ ਟਾਇਰਾਂ ਜੋਗੇ ਪੈਸੇ ਕਮਾ ਲੈਣੇ, ਫਿਰ ਆਪਾਂ ਟਾਇਰ ਪਵਾ ਲੈਣੇ। ਓਕੇ, ਇਹਦਾ ਸ਼ੁਕਰ ਕਰੋ ਦੇਖ ਲਿਆ ਮੈਂ। ਟਰਾਲੀ 'ਚ ਕਾਹਤੇ ਰੱਖਿਆ ਤਾ? ਹਾਂ, ਚੜ੍ਹ ਗਿਆ ਥੋੜ੍ਹਾ ਜਿਹਾ, ਕਰਾ ਵੀ ਮਾਰਤਾ ਇਹਦੇ ਬਾਅਦ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਹੀ ਹੋਇਆ ਕਾਂਡ। ਇਹਨੇ ਭਰਾਈ ਤੀ ਨਾ ਟਰਾਲੀ ਆਹ। ਬਸ ਬਸ।
ਆ ਨਾਨਕੇ ਵਾਲਾ ਜੂਤ ਫੇਰ ਇਹਦੇ ਵਾ ਹੁਣ। ਇਹਨੂੰ ਦੱਸ ਕੇ ਨਾਨਕੇ ਦਾ ਨੁਕਸਾਨ ਕਰੇ ਤੇ ਕਿਵੇਂ ਫਿਰਦੀ ਆ ਛਿੱਤਰ ਫਿਰ। ਟਰਾਲੀ ਤੇ ਟਰਾਲੀ ਆਈ ਜਾਂਦੀ ਤੇ ਖਾਲੀ ਹੋਈ ਜਾਂਦੀ ਤੇ ਜਾਈ ਜਾਂਦੀ ਆ। ਜੀ ਦੇਖ ਲਓ ਕਿੰਨੀ ਟੈਂਕੀ ਉਡਾ ਗਿਆ, ਫੁੱਲ ਸੀ ਸਵੇਰੇ ਦੇ ਕੋਲ। ਨਾਲੇ ਆਹ ਇੰਨਾ ਕੁ ਕੰਮ ਕਰਦੇ ਆ, ਨਾਰਮਲ ਰੇਸ 'ਚ ਟਰੈਕਟਰ ਚੱਲਦਾ, ਸਲੋ 'ਚ ਚੱਲਦਾ, ਰੇਸ ਤੇ ਦੇ ਹੀ ਨਹੀਂ ਰਹੇ ਹੈਗੇ। ਨਾਲੇ ਟੈਂਪਰੇਚਰ ਦੇਖ ਲਓ ਕਿੱਥੇ ਪਹੁੰਚਿਆ ਵਾ, ਮੌਸਮ ਦੇਖ ਲਓ ਕਿਹੋ ਜਿਹਾ ਹੋਇਆ ਵਾ, ਸੂਰਜ ਛਿਪਣੇ ਵਾਲਾ ਦੇਖ ਲਓ, ਪਤਾ ਨਹੀਂ ਕਿਆ ਕਹੇ ਜਿਹਾ ਟਰੈਕਟਰ ਆ ਇਹ।